ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਲੈ ਕੇ ਆਏ ਹਾਂ ਜੀ ਇੱਕ ਹੋਰ ਨਵਾਂ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਦੋਨਾਂ ਪਾਸਿਆਂ ਤੋਂ ਦਿਖਣ ਵਾਲਾ, ਇੱਕੋ ਜਿਹਾ ਬਣਨ ਵਾਲਾ ਸੌਖਾ ਨਮੂਨਾ ਜੀ ਇਹ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਆ ਦੇਖੋ ਜੀ, ਬੈਕ ਸਾਈਡ ਤੋਂ ਵੀ ਇਸ ਤਰ੍ਹਾਂ ਤੇ ਸਿੱਧੇ ਪਾਸੇ ਵੀ ਇਸ ਤਰ੍ਹਾਂ। ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ ਭੈਣਾਂ ਨੇ, ਜਿਵੇਂ ਹਾਫ ਬਣਾਉਣੀ ਹੈ, ਜਾਕਟ, ਸਵਾਟਰ ਬਣਾਉਣੀ ਹੈ, ਉਹ 'ਤੇ ਬਹੁਤ ਸੋਹਣਾ ਲੱਗੂਗਾ। ਬੱਚਿਆਂ ਦਾ ਕੋਈ ਵੀ ਕਾਰਡੀਗਨ ਪ੍ਰੋਜੈਕਟ ਬਣਾਉਣਾ ਹੈਗਾ, ਕੈਪ, ਮਫਲਰ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ। ਤੇ ਆਪਾਂ ਇੰਨਾ ਕੁ ਬਣਾ ਲਿਆ ਸੀਗਾ ਜੀ। ਡਿਜ਼ਾਈਨ ਬਣਾਉਣ ਤੋਂ ਪਹਿਲਾਂ ਤੁਸੀਂ ਕੋਈ ਵੀ ਥੱਲੇ ਬਾਰਡਰ ਬਣਾ ਸਕਦੇ ਹੋ ਤੇ ਉੱਤੇ ਡਿਜ਼ਾਈਨ ਸ਼ੁਰੂ ਕਰ ਸਕਦੇ ਹੋ। ਲਓ ਜੀ, ਤੇ ਆਪਾਂ ਦਿਖਾਉਂਦੇ ਹਾਂ ਜੀ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸਿਓਂ। ਪਹਿਲਾ ਕੁੰਡਾ ਆਪਾਂ ਲਾ ਲਿਆ ਜੀ, ਦੂਜਾ ਕੁੰਡਾ ਆਪਾਂ ਉਲਟਾ ਬਣਾਵਾਂਗੇ ਇਸ ਤਰ੍ਹਾਂ। ਦੇਖੋ ਜੀ, ਪਹਿਲਾ ਕੁੰਡਾ ਤਾਂ ਹੈ ਜੀ ਆਪਣਾ, ਦੇਖੋ ਇਸ ਤਰ੍ਹਾਂ, ਤੇ ਆਪਾਂ ਦੂਜੇ ਚੋਂ ਲਵਾਂਗੇ ਇੱਥੋਂ, ਦੇਖੋ ਇਸ ਤਰ੍ਹਾਂ। ਲਓ ਜੀ, ਦੂਜਾ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਨੀਚੇ ਵਾਲੇ ਹੋਲ ਚੋਂ ਲਵਾਂਗੇ ਜੀ ਆਪਾਂ ਇੱਥੋਂ, ਦੇਖੋ ਇਸ ਤਰ੍ਹਾਂ। ਦੂਜਾ ਕੁੰਡਾ ਫੇਰ ਉਲਟਾ, ਧਾਗਾ ਬੈਕ ਸਾਈਡ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਬਸ ਸੇਮ ਆਈ ਡਿਜ਼ਾਈਨ ਰਿਪੀਟ ਕਰਾਂਗੇ ਜੀ। ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਪਾਉਣੇ ਆ। ਦੇਖੋ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਲਓ ਜੀ, ਦੇਖੋ ਜੀ, ਨੀਚੇ ਵਾਲੇ ਹੋਲ ਚੋਂ ਲੈਂਦੇ ਹਾਂ ਆਪਾਂ, ਆਹ ਕੁੰਡਾ ਛੱਡ ਕੇ ਨੀਚੇ ਵਾਲੇ ਚੋਂ ਲੈਂਦੇ ਹਾਂ। ਇੱਕ ਕੁੰਡਾ ਉਲਟਾ, ਕੁੰਡਾ ਸਿੱਧਾ, ਕੁੰਡਾ ਉਲਟਾ, ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਫਿਰ ਸਿੱਧੇ ਕੁੰਡੇ ਤੇ ਆ ਗਏ ਜੀ। ਲਓ ਜੀ, ਲਾਸਟ ਵਾਲਾ ਕੁੰਡਾ ਆਪਾਂ ਉਤਾਰਾਂਗੇ ਜੀ। ਲਓ ਜੀ, ਆਪਾਂ ਆ ਗਏ ਦੂਜੀ ਸਿਲਾਈ ਤੇ ਡਿਜ਼ਾਈਨ ਦੀ ਤੇ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ, ਦੂਜਾ ਕੁੰਡਾ ਆਪਾਂ ਉਲਟਾ ਬਣਾ ਲਿਆ ਜੀ। ਹੁਣ ਆ ਗਏ ਆਪਾਂ ਸਿੱਧੇ ਕੁੰਡੇ ਤੇ। ਇਹ ਸਿਲਾਈ ਵੀ ਸੇਮ ਐਂ ਰਿਪੀਟ ਹੋਊਗੀ ਜੀ। ਆਹ ਕੁੰਡਾ ਛੱਡ ਕੇ ਇੱਥੋਂ ਨੀਚੇ ਵਾਲੇ ਚੋਂ ਲਵਾਂਗੇ ਇੱਥੋਂ। ਆ ਦੇਖੋ, ਇਸ ਤਰ੍ਹਾਂ ਸਾਰੀ ਸਿਲਾਈ ਐਂ ਬਣ ਕੇ ਕੰਪਲੀਟ ਹੋਊਗੀ ਜੀ। ਇੱਕ ਕੁੰਡਾ ਉਲਟਾ, ਸਿੱਧੇ ਕੁੰਡੇ 'ਚ ਆਪਣਾ ਬਸ ਡਿਜ਼ਾਈਨ ਬਣਦਾ ਜਾਊਗਾ, ਦੋਨਾਂ ਪਾਸਿਓਂ ਸੇਮ ਬਣੂਗਾ ਜੀ। ਬੱਚਿਆਂ ਦਾ ਕੈਪ ਬਣਾਉਣਾ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਮਾਰਫਲ ਤੇ ਡਿਜ਼ਾਈਨ ਪਾਉਣਾ, ਉਹ 'ਤੇ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਆਹ ਦੇਖੋ ਜੀ। ਹੁਣ ਫੇਰ ਸਿੱਧੇ ਕੁੰਡੇ ਤੇ ਆ ਗਈ ਜੀ, ਇੱਕ ਕੁੰਡਾ ਉਲਟਾ। ਲਓ ਜੀ, ਧਾਗਾ ਬੈਕ ਸਾਈਡ, ਇੱਕ ਕੁੰਡਾ ਸਿੱਧਾ। ਹੁਣ ਫੇਰ ਸਿੱਧੇ ਕੁੰਡੇ ਤੇ ਆ ਗਈ ਜੀ ਆਪਾਂ। ਦੇਖੋ, ਵਾਰੀ ਵਾਰੀ ਆਪਾਂ ਸਮਝਾ ਦਿੰਦੇ ਹਾਂ ਜੀ, ਕਈ ਵਾਰੀ ਨਹੀਂ ਭੈਣਾਂ ਨੂੰ ਸਮਝ ਲੱਗਦੀ ਹੈ। ਦੇਖੋ, ਆਹ ਕੁੰਡਾ ਛੱਡ ਕੇ ਆਹ ਕੁੰਡੇ 'ਚੋਂ ਆਪਾਂ ਲਵਾਂਗੇ ਇਸ ਤਰ੍ਹਾਂ। ਲਓ ਜੀ, ਇੱਕ ਕੁੰਡਾ ਉਲਟਾ। ਫੇਰ ਆ ਗਈ ਜੀ ਉਲਟੇ ਕੁੰਡੇ ਤੇ, ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਫੇਰ ਉਲਟੇ ਕੁੰਡੇ ਤੇ ਆ ਗਈ ਜੀ। ਆਹ ਦੇਖੋ, ਇਸ ਤਰ੍ਹਾਂ ਕੁੰਡਾ ਸਿੱਧਾ। ਲਓ ਜੀ, ਆਹ ਕੁੰਡਾ ਆਪਾਂ ਉਤਾਰ ਲੈਂਦੇ ਹਾਂ ਜੀ। ਲਓ ਜੀ, ਇਸ ਤਰ੍ਹਾਂ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ ਜੀ। ਜਿਵੇਂ ਆਪਾਂ ਰੈਡੀਮੇਡ ਕੋਈ ਬੱਚਿਆਂ ਦਾ ਕਾਰਡੀਗਨ ਲੈਂਦੇ ਹਾਂ, ਉਸ ਤਰ੍ਹਾਂ ਬਣ ਕੇ ਆਪਣਾ ਇਹ ਤਿਆਰ ਹੁੰਦਾ ਜੀ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਜੇ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੈ, ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਆਪਾਂ ਲੈ ਕੇ ਅੱਗੇ ਸੋਹਣੀ ਸੋਹਣੀ ਜਿਹੀ ਡਿਜ਼ਾਈਨ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।